ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਵਿੱਚ ਬੈਠੀ ਕਤੀੜ Gurpatwant Pannu ਨੇ ਇੱਕ ਬਹੁਤ ਵੱਡੀ ਧਮਕੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਿੱਤੀ ਹੈ ਅਤੇ Punjab ਦੇ DGP ਗੌਰਵ ਯਾਦਵ ਨੂੰ ਦਿੱਤੀ ਹੈ। 26 January ਨੂੰ Gurpatwant Pannu ਕਹਿੰਦਾ, ਅਸੀਂ DGP ਨੂੰ ਅਤੇ Bhagwant Mann ਨੂੰ ਜਾਨੋਂ ਮਾਰ ਦਿਆਂਗੇ। ਇਹ ਉਹਦੀ ਧਮਕੀ ਹੈ ਅਮਰੀਕਾ ਤੋਂ ਬੈਠੇ ਦੀ, Gurpatwant Pannu ਦੀ। ਮੈਂ ਬੇਨਤੀ ਕਰਨੀ ਹੈ, ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਸਿੱਖ ਵਸਦੇ ਨੇ, ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਕਿ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਹਯਾ ਕੋਈ ਹੈ? ਇਹੋ ਜਿਹੀਆਂ ਧਮਕੀਆਂ Punjab ਦੇ ਲਈ, Punjab ਦੇ ਮੁੱਖ ਮੰਤਰੀ ਲਈ, Punjab ਦੇ DGP ਲਈ Gurpatwant Pannu ਦੇ ਰਿਹਾ ਕਤੀੜ ਖੱਚ, ਕੀ ਗੁਰਦੁਆਰੇ ਦੇ ਪ੍ਰਬੰਧਕ ਥੋੜ੍ਹੀ ਬਹੁਤੀ ਸ਼ਰਮ ਕਰਨਗੇ, ਇਹਦਾ ਵਿਰੋਧ ਕਰਨਗੇ? ਜਿਹੜੀ ਇਹ ਕਰਤੂਤ Pannu ਕਰ ਰਿਹਾ ਅਮਰੀਕਾ ਵਿੱਚ ਬੈਠਾ, ਔਰ ਖਾਸ ਕਰਕੇ ਜਿਹੜੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਮਾਰਨ ਵਾਲੇ ਨੇ, ਕਤਲ ਕਰਨ ਵਾਲੇ ਨੇ, ਹਵਾਰੇ ਵਰਗੇ, ਰਾਜੋਆਣੇ ਵਰਗੇ, ਉਹ ਜੇਲ੍ਹ 'ਚ ਬੈਠੇ ਆ, ਉਹਨਾਂ ਦਾ ਕੀ ਹਾਲ ਹੈ? ਹਾਲਾਂਕਿ ਸਾਡੀ ਕੌਮ ਨੇ ਸਤਿਕਾਰ ਦਿੱਤਾ ਹੋਇਆ ਕਿ ਉਹ ਬੰਦੀ ਸਿੰਘ ਨੇ, ਪਰ ਉਹਨਾਂ ਦਾ ਹਾਲ ਕੀ ਹੋ ਰਿਹਾ? ਲੀਲੜੀਆਂ ਕੱਢ ਰਹੇ ਨੇ ਕਿ ਸਾਨੂੰ ਜੇਲ੍ਹ ਵਿੱਚੋਂ ਬਾਹਰ ਕੱਢ ਦਿਓ। ਅਤੇ ਹੁਣ Gurpatwant Pannu ਇਹ ਕਹਿੰਦਾ ਕਿ ਅਸੀਂ Punjab ਦੇ DGP ਨੂੰ ਅਤੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਾਨੋਂ ਮਾਰਾਂਗੇ। ਕੀ ਇਹ ਗੱਲ ਭਾਰਤ ਹਾਜ਼ਮ ਕਰੂਗਾ ਜਾਂ Punjab ਦੇ ਲੋਕ ਹਾਜ਼ਮ ਕਰਨਗੇ ਜਾਂ Punjab Police ਹਾਜ਼ਮ ਕਰੂਗੀ? ਇਹ ਸਾਨੂੰ ਸੋਚਣਾ ਪੈਣਾ, ਇੱਕ ਵਾਰੀ ਨਹੀਂ 100 ਵਾਰੀ, ਕਿ ਇਹੋ ਜਿਹੀਆਂ ਕਰਤੂਤਾਂ ਅਸੀਂ ਸਿੱਖ ਹੋਣ ਦੇ ਨਾਂ 'ਤੇ, Khalistani ਹੋਣ ਦੇ ਨਾਂ 'ਤੇ ਕਰ ਰਹੇ ਹਾਂ, ਕਿ ਇਹ ਚੰਗੀਆਂ ਨੇ? ਮੈਂ ਆਮ ਜਿਹਾ ਇਨਸਾਨ ਹਾਂ, Giani Buta Singh, ਕੋਈ ਬਹੁਤਾ ਅਮੀਰ ਨਹੀਂ, ਬਹੁਤੀ ਕੋਈ ਮੇਰੇ ਕੋਲੇ ਪਾਵਰ ਨਹੀਂ। ਜੇ ਕੋਈ Khalistani Punjab ਦੇ ਵਿੱਚ ਬੈਠਾ ਜਾਂ ਭਾਰਤ ਵਿੱਚ ਬੈਠਾ ਤੇ ਜਾਂ Gurpatwant Pannu ਅਮਰੀਕਾ ਵਿੱਚ ਬੈਠਾ, ਉਹਨੂੰ ਚੈਲੰਜ ਕਰਦੇ ਹਾਂ ਕਿ ਤੂੰ DGP ਨੂੰ ਮਾਰਨ ਦੀ ਗੱਲ ਛੱਡ, Bhagwant Mann ਨੂੰ ਮਾਰਨ ਦੀ ਗੱਲ ਛੱਡ, ਮੈਨੂੰ ਟੱਚ ਕਰਕੇ ਦਿਖਾ, ਮੈਂ Punjab ਵਿੱਚ ਬੈਠਾ ਆਮ ਜਿਹਾ ਬੰਦਾ। ਜਾਂ ਤੇਰਾ ਕੋਈ ਗੁੰਡਾ Punjab ਵਿੱਚ ਬੈਠਾ Khalistani, ਉਹਨੂੰ ਕਹਿ, ਇੱਥੇ ਬਥੇਰੇ ਨੇ, ਕਹਿ ਉਹਨਾਂ ਨੂੰ ਮੈਨੂੰ ਟੱਚ ਕਰਕੇ ਦਿਖਾਵੇ ਕੋਈ। ਤੂੰ ਮੁੱਖ ਮੰਤਰੀ ਮਾਨ ਨੂੰ ਮਾਰਨ ਦੀਆਂ ਗੱਲਾਂ ਕਰਦਾ, ਤੂੰ DGP Punjab ਨੂੰ ਮਾਰਨ ਦੀਆਂ ਗੱਲਾਂ ਕਰਦਾ।
ਪਾੜ ਕੇ ਰੱਖ ਦਿਆਂਗੇ। ਕਿਤੇ ਦਿੱਲੀ ਦੇ ਜਾਂ ਅੰਮ੍ਰਿਤਸਰ ਦੇ ਏਅਰਪੋਰਟ 'ਤੇ ਤੂੰ ਪੈਰ ਰੱਖ ਕੇ ਦਿਖਾ India ਦੇ ਵਿੱਚ, ਜਿੱਥੇ ਵੀ ਤੇਰਾ ਜੀਅ ਕਰਦਾ ਤੂੰ ਮਾਰਨ ਦੀਆਂ ਗੱਲਾਂ ਕਰਦਾ, ਜੇ ਬੰਦੇ ਦਾ ਪੁੱਤ ਨਾ ਬਣਾ ਦਈਏ। ਇਹ ਲੋਕਾਂ ਨੂੰ ਸੁਣ ਕੇ ਕਹਿਣਾ ਤੂੰ ਇੰਨਾ ਕਿਉਂ ਭਾਵੁਕ ਹੋਈ ਜਾਂਦਾ, ਤੂੰ ਇੰਨਾ ਕਿਉਂ ਬੋਲੀ ਜਾਂਦਾ, ਯਾਰ ਹੋਈਏ ਨਾ। ਇਹ ਸਿਧਾਂਤ ਹੈ ਕੋਈ ਸਿੱਖੀ ਦਾ, ਕੋਈ ਇਤਿਹਾਸ ਦਾ ਪੱਖ ਹੈ ਕੋਈ, ਇਹ ਕੋਈ ਗੁਰਮਤਿ ਦੀ ਗੱਲ ਹੈ, ਇਹ ਕੋਈ ਏਜੰਡਾ ਹੈ ਕੋਈ ਕੌਮ ਦਾ ਇਹ ਜਿਹੜੇ ਤੁਸੀਂ Khalistani ਹੋਣ ਦੇ ਨਾਂ 'ਤੇ ਇਹੋ ਜਿਹੀ ਕਰਤੂਤ ਕਰੀ ਜਾਂਦੇ ਹੋ। ਚੈਲੰਜ ਕਰਦੇ ਹਾਂ, ਭਾਵੇਂ Pannu ਹੈ, ਭਾਵੇਂ ਸਿਮਰਨਜੀਤ ਮਾਨ ਹੈ, ਭਾਵੇਂ ਇੱਥੇ ਕੋਈ Khalistani ਲਗਾੜਾ ਬੈਠਾ ਹੈ, ਸ਼ਰੇਆਮ ਕਹਿੰਦੇ ਹਾਂ, ਕੋਈ ਟੱਚ ਕਰਕੇ ਦਿਖਾਵੇ ਯਾਰ। ਕੀ ਕਰਦੇ ਹਾਂ ਅਸੀਂ? ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਬੈਠੇ ਨੇ, ਇਹਨੂੰ ਕਤੀੜ ਨੂੰ ਸੁਣਦੇ ਨੇ ਰੋਜ਼, ਉਹਨਾਂ ਨੂੰ ਸ਼ਰਮ ਆਉਂਦੀ ਨਹੀਂ ਮਾੜੀ ਮੋਟੀ? ਕਿਹੋ ਜਿਹੀਆਂ ਗੱਲਾਂ ਕਰਦਾ ਇਹ? ਇਹ ਕਹਿੰਦਾ ਸੀ ਨਾ ਕਿ ਅਸੀਂ ਲੱਖ ਡਾਲਰ ਦੇਵਾਂਗੇ, ਫਲਾਣੇ ਥਾਂ ਝੰਡਾ ਚੜ੍ਹਾ ਦਿਓ ਖਾਲਿਸਤਾਨ ਦਾ, ਉੱਥੋਂ ਬੈਠਾ ਕਹਿੰਦਾ ਸੀ। ਅੱਜ ਮੇਰੀ ਕੋਈ ਔਕਾਤ ਨਹੀਂ, ਮੈਂ ਕਹਿਣ ਲੱਗਾ 10 ਲੱਖ ਰੁਪਈਆ ਇਨਾਮ ਦੇਊਂ ਜਿਹੜਾ ਬੰਦਾ ਇਹਦਾ ਮੂੰਹ ਕਾਲਾ ਕਰਦੇ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ। ਮੈਂ Pannu ਦੀ ਗੱਲ ਕਰਦਾ, ਜੇ ਕੋਈ Gurpatwant Pannu ਦਾ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਕੋਈ ਮੂੰਹ ਕਾਲਾ ਕਰਦੇ, ਉਹਨੂੰ 10 ਲੱਖ ਰੁਪਈਆ ਇਨਾਮ ਦੇਵਾਂਗੇ। ਇਹ ਮੈਂ ਆਪਣੇ ਵੱਲੋਂ ਕਹਿ ਰਿਹਾ, ਕੋਈ ਡਰਦੇ ਨਹੀਂ ਕਿਸੇ ਤੋਂ। ਕਿੰਨਾ ਕੁ ਚਿਰ ਡਰਾਂਗੇ ਇਹਨਾਂ ਲੋਕਾਂ ਤੋਂ? ਤੁਹਾਡੀ ਗੁੰਡਾਗਰਦੀ ਨੇ ਕੌਮ ਦਾ ਮਲੀਆਮੇਟ ਕਰਤਾ, ਤੁਹਾਡੀ ਗੁੰਡਾਗਰਦੀ ਨੇ ਕੌਮ ਨੂੰ ਕੋਨੇ-ਕੋਨੇ ਵਿੱਚ ਬਦਨਾਮ ਕਰਕੇ ਰੱਖਤਾ। ਕਿੰਨਾ ਕੁ ਚਿਰ ਤੁਸੀਂ ਚੁੱਪ ਕਰਕੇ ਬੈਠੋਗੇ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਬਾਹਰ ਗੋਲਕਾਂ ਤੇ ਨਾਗ ਸੱਪ ਬਣੇ ਬੈਠੇ ਨੇ? ਇਹੋ ਜਿਹੀਆਂ ਕਤੀੜਾਂ ਨੂੰ ਨੱਥ ਕਿਉਂ ਨਹੀਂ ਪਾਉਂਦੇ? ਕੀ ਹੁਣ ਅਮਰੀਕਾ ਨੂੰ ਨਹੀਂ ਦਿੰਦਾ? ਕੀ ਹੁਣ ਟਰੂਡੋ ਨੂੰ ਨਹੀਂ ਦਿੰਦਾ? ਕਿਹੋ ਜਿਹੇ ਬੰਦਿਆਂ ਦੇ ਨਾਲ ਇਹ ਪੰਗੇ ਲੈਂਦਾ? ਲੱਤ ਤੇ ਲੱਤ ਧਰ ਕੇ ਪਾੜਨ ਜਾਣਦੇ ਆ, ਕਿਤੇ ਆਪਣੀ ਹੋਸ਼ ਨਾ ਗਵਾ ਬੈਠੀਂ। ਜੇ ਇੰਨਾ ਹੀ ਸੂਰਮਾ ਨਾ, ਅਮਰੀਕਾ ਵਿੱਚ ਬੈਠ ਕੇ ਧਮਕੀਆਂ ਨਾ ਦੇ, ਤੂੰ India ਦੇ ਕਿਸੇ ਵੀ ਏਅਰਪੋਰਟ 'ਤੇ ਪੈਰ ਰੱਖ ਕੇ ਦਿਖਾ, ਫਿਰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਕਿਸੇ ਦੀਆਂ ਧਮਕੀਆਂ ਤੋਂ ਨਾ ਸਾਡਾ ਮੁੱਖ ਮੰਤਰੀ ਡਰੇ, ਨਾ Punjab ਦਾ DGP ਡਰੇ, ਨਾ ਕੋਈ ਹੋਰ ਡਰੇ। ਅਸੀਂ Punjab ਵਿੱਚ ਵਸਦੇ ਹਾਂ, Punjab ਦੇ ਵਿੱਚ ਵਸਦੇ ਰਵਾਂਗੇ। ਇਹੋ ਜਿਹੀਆਂ ਗਿੱਦੜ ਧਮਕੀਆਂ ਕਿਸੇ ਨੂੰ ਹੋਰ ਨਹੀਂ। Pannu ਨੂੰ ਵੀ ਚੈਲੰਜ ਹੈ, ਇੱਥੇ ਬੈਠਾ ਜਾਂ ਸਿਮਰਨਜੀਤ ਮਾਨ ਹੈ ਉਹਨੂੰ ਵੀ ਚੈਲੰਜ ਹੈ। ਜੇ ਕੋਈ Khalistani ਲਗਾੜਾ ਹੋਰ ਚਾਹੁੰਦਾ ਹੋਵੇ ਕਿ ਇਹਦੀ ਧੌਣ ਵਿੱਚ ਕਿੱਲਾ ਹੋਵੇ, ਉਹਨੂੰ ਵੀ ਚੈਲੰਜ ਕਰਦੇ ਹਾਂ। ਟੱਚ ਕਰਕੇ ਦਿਖਾਓ ਯਾਰ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।